ਅੱਜ ਚੌਦਾਂ ਜੁਲਾਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਪੰਜਾਬ ਦੇ ਅੱਸੀ ਕੁ ਪਰਸੈਂਟ ਇਲਾਕੇ ਹਨ ਜੋ ਕਿ ਦੁਪਹਿਰ ਬਾਅਦ ਜਿਨ੍ਹਾਂ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਪੰਦਰਾਂ ਜੁਲਾਈ ਤੋਂ ਅਠਾਰਾਂ ਜੁਲਾਈ ਦੇ ਦਰਮਿਆਨ ਜਿਨ੍ਹਾਂ ਇਲਾਕਿਆਂ ਵਿੱਚ ਦਰਮਿਆਨੇ ਮੀਂਹ ਤੋਂ ਭਾਰੀ ਮੀਂਹ ਤੋਂ ਕਿਤੇ ਕਿਤੇ ਭਾਰੀ ਮੀਂਹ ਵੀ ਪੈ ਸਕਦਾ ਹਨ, ਉਹ ਇਲਾਕੇ ਹਨ ਮੁਕਤਸਰ, ਸਰਸਾ, ਅਨੂਪਗੜ੍ਹ, ਹਨੂੰਮਾਨਗੜ੍ਹ, ਫਰੀਦਕੋਟ, ਬਠਿੰਡਾ, ਮਾਨਸਾ, ਸਰਸਾ, ਬੀਕਾਨੇਰ, ਬਰਨਾਲਾ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਕਰਨਾਲ, ਚੰਡੀਗੜ੍ਹ, ਅੰਬਾਲਾ। ਇਹਨਾਂ ਸਾਰੇ ਇਲਾਕਿਆਂ ਵਿੱਚ ਪੰਦਰਾਂ ਤਰੀਕ ਤੋਂ ਲੈ ਕੇ ਅਠਾਰਾਂ ਤਰੀਕ ਦੇ ਵਿੱਚ ਦਰਮਿਆਨੇ ਮੀਂਹ ਤੋਂ ਲੈ ਕੇ ਕਿਤੇ ਕਿਤੇ ਭਾਰੀ ਮੀਂਹ ਵੀ ਪੈ ਸਕਦਾ ਹੈ ਜੀ। ਗੱਲ ਕਰਦੇ ਹਾਂ ਜਿਨ੍ਹਾਂ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਮੀਂਹ ਤੋਂ ਲੈ ਕੇ ਕੁਝ ਕੁ ਜਗ੍ਹਾ 'ਤੇ ਭਾਰੀ ਮੀਂਹ ਪੈਣ ਪੈਣ ਦੇ ਆਸਾਰ ਹਨ, ਉਹ ਇਲਾਕੇ ਹਨ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਹੁਸ਼ਿਆਰਪੁਰ, ਮੋਗਾ, ਲੁਧਿਆਣਾ, ਮਲੇਰਕੋਟਲਾ, ਨਵਾਂਸ਼ਹਿਰ, ਅਨੰਦਪੁਰ, ਪਠਾਨਕੋਟ, ਫਿਰੋਜ਼ਪੁਰ। ਇਹਨਾਂ ਇਲਾਕਿਆਂ ਵਿੱਚ ਦਰਮਿਆਨੇ ਮੀਂਹ ਤੋਂ ਕੁਝ ਜਗ੍ਹਾ 'ਤੇ ਭਾਰੀ ਮੀਂਹ ਵੀ ਪੈ ਸਕਦਾ ਹੈ ਜੀ। ਬਾਕੀ ਜੇ ਕੋਈ ਇਸ ਵਿੱਚ ਬਦਲਾਅ ਆਉਂਦਾ ਹੈ ਤਾਂ ਆਪ ਜੀ ਨੂੰ ਆਉਂਦੇ ਦਿਨਾਂ ਤੱਕ ਦੱਸ ਦਿੱਤਾ ਜਾਵੇਗਾ। ਧੰਨਵਾਦ ਜੀ।